ਤੁਹਾਡੇ ਕੋਲੋਂ ਜੋ ਕੁਝ ਹੁੰਦਾ ਹੈ ਕਰ ਲਓ। ਇਹ ਬੋਲ ਸਨ ਪੰਜਾਬ ਦੇ ਹੰਕਾਰੀ ਮੁੱਖ ਮੰਤਰੀ ਦੇ, ਭਗਵੰਤ ਮਾਨ ਦੇ, ਕੱਲ ਕਿਸਾਨ ਆਗੂਆਂ ਨਾਲ ਮੀਟਿੰਗ ਕਰਦੇ ਹੋਏ ਚੰਡੀਗੜ੍ਹ ਵਿਖੇ। ਵਿੱਚੋਂ ਮੀਟਿੰਗ ਦੇ ਉੱਠ ਕੇ ਚਲਿਆ ਗਿਆ ਤੇ ਕਹਿੰਦਾ ਜੋ ਹੁੰਦਾ ਤੁਹਾਡੇ ਕੋਲੋਂ ਕਰ ਲਓ। ਮੇਰੀ ਬੇਨਤੀ ਹੈ ਪੰਜਾਬ ਦੇ ਕੱਲੇ-ਕੱਲੇ ਕਿਸਾਨ ਨੂੰ, ਕੱਲੇ-ਕੱਲੇ ਨੌਜਵਾਨ ਨੂੰ, ਹਰ ਵਰਗ ਨੂੰ, ਇਹ ਤਾਨਾਸ਼ਾਹੀ ਮੁੱਖ ਮੰਤਰੀ ਨੂੰ ਜਵਾਬ ਜ਼ਰੂਰ ਦੇਣਾ ਆਪਾਂ ਨੇ ਕਿ ਅਸੀਂ ਕੀ ਕਰ ਸਕਦੇ ਹਾਂ। ਇਹ ਲੋਕ ਜਿਹੜੇ ਤੈਨੂੰ ਗੱਦੀ ਤੇ ਬਿਠਾ ਸਕਦੇ ਨੇ, ਲਾਹ ਵੀ ਸਕਦੇ ਨੇ, ਤੇਰਾ ਜਲੂਸ ਵੀ ਕੱਢ ਸਕਦੇ ਨੇ, ਕਿਉਂਕਿ ਨੱਚ ਕੇ, ਗਾ ਕੇ, ਝੂਠ ਬੋਲ ਕੇ ਦਬਦਾ ਕਿੱਥੇ ਆ। ਹੋਰ ਦੂਜੇ ਆਗੂਆਂ ਨੂੰ ਗਾਲਾਂ ਕੱਢ ਕੱਢ ਕੇ ਤੂੰ ਪੰਜਾਬ ਦਾ ਮੁੱਖ ਮੰਤਰੀ ਲਾਰੇ ਲਾ ਕੇ ਬਣ ਤਾਂ ਗਿਆ, ਪਰ ਤੇਰੇ ਕੋਲੋਂ ਇਹ ਕੁਰਸੀ ਚੱਲ ਰਹੀ ਨਹੀਂ, ਕਿਉਂਕਿ ਤੇਰੇ ਕੋਲੋਂ ਕਾਬਲੀਅਤ ਨਹੀਂ ਕਿ ਤੂੰ ਪੰਜਾਬ ਨੂੰ ਲੈ ਕੇ ਚੱਲ ਸਕੇ। ਅੱਜ ਸਵੇਰ ਤੋਂ ਪੰਜਾਬ ਦੇ ਸਾਰੇ ਵੱਖ-ਵੱਖ ਕਿਸਾਨ ਆਗੂਆਂ ਦੇ ਘਰੇ ਛਾਪੇਮਾਰੀ, ਉਹਨਾਂ ਨੂੰ ਘਰੋਂ ਪੁਲਿਸ ਚੱਕੀ ਚੱਕ ਰਹੀ ਆ, ਘਰੇ ਪੁਲਿਸ ਦੇ ਨਾਕਾਬੰਦੀ ਕੀਤੀ ਹੋਈ ਆ। ਸੋ ਇਹ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਨੇ ਕਿ ਪੰਜਾਬ ਦਾ ਮੁੱਖ ਮੰਤਰੀ ਕਰਦਾ ਵੀ ਕੁਝ ਨਹੀਂ, ਮਸਲੇ ਵੀ ਨਹੀਂ ਸਮਾਰਦਾ, ਜੇ ਕੋਈ ਆਪਣੇ ਹੱਕਾਂ ਲਈ ਲੜਦਾ ਉਹਨੂੰ ਬੋਲਣ ਵੀ ਨਹੀਂ ਦਿੰਦਾ। ਕਹਿੰਦੇ ਕੁੱਟਾਂਗੇ ਵੀ ਤੇ ਰੋਣ ਵੀ ਨਹੀਂ ਦਿਆਂਗੇ, ਬੋਲਣ ਵੀ ਨਹੀਂ ਦਿਆਂਗੇ। ਇਹ ਹਾਲਾਤ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ। ਇਤਿਹਾਸ ਦਾ ਸਭ ਤੋਂ ਹੰਕਾਰੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੋਂ ਹੋਇਆ। ਐਨਐਸਏ ਤੀਹ ਸਾਲ ਬਾਅਦ ਇਹਦੇ ਰਾਜ ਵਿੱਚ ਲੱਗੇ। ਕਿਸਾਨਾਂ ਦੇ ਜਿਹੜੀ ਫੜੋ ਫੜੀ, ਜਿਹੜੀਆਂ ਕੁੱਟਮਾਰਾਂ ਹਰ ਰੋਜ਼ ਧਰਨਿਆਂ ਤੇ ਹੋ ਰਹੀਆਂ ਨੇ, ਇਹ ਵੀ ਤੀਹ ਸਾਲ ਬਾਅਦ ਮੈਂ ਸਮਝਦਾ ਕਿ ਇਹ ਹੰਕਾਰੀ ਮੁੱਖ ਮੰਤਰੀ ਦੇ ਰਾਜ ਵਿੱਚ ਹੋਣ ਲੱਗਿਆ। ਸੋ ਜਿੱਥੇ ਕਿਸਾਨ ਆਗੂਆਂ ਨੂੰ ਭੱਦੀ ਸ਼ਬਦਾਵਲੀ ਬੋਲਣੀ, ਇਹ ਕਹਿ ਦੇਣਾ ਕਿ ਜਾਓ ਜੋ ਹੁੰਦਾ ਕਰ ਲਓ, ਇਹ ਕਰਕੇ ਦਿਖਾਉਣਗੇ ਪੰਜਾਬ ਦੇ ਲੋਕ ਤੈਨੂੰ, ਤੇ ਇਹਦਾ ਇਹਦਾ ਤੈਨੂੰ ਫਲ ਵੀ ਭੋਗਣਾ ਪੈਣਾ। ਤੇ ਕਿਸਾਨ ਆਗੂ ਨੂੰ ਜਿਹੜਾ ਤੁਸੀਂ ਘਰੋਂ ਘਰੀ ਸਵੇਰ ਦੇ ਅੱਜ ਫੜੋ ਫੜੀ, ਕੱਲੇ ਕੱਲੇ ਕਿਸਾਨ ਆਗੂ ਦੇ ਘਰੇ ਜਿਹੜੀਆਂ ਪੁਲਿਸ ਦੀਆਂ ਜਿਪਸੀਆਂ ਘਰਾਂ ਦੇ ਬਾਹਰ ਲਾਈਆਂ ਹੋਈਆਂ ਨੇ, ਬੜੀਆਂ ਮੰਦਭਾਗੀਆਂ ਨੇ। ਸੋ ਮੇਰੀ ਬੇਨਤੀ ਹੈ ਪੰਜਾਬ ਦੇ ਹਰ ਵਰਗ ਨੂੰ, ਇਹੋ ਜਿਹੇ ਮੁੱਖ ਮੰਤਰੀ ਲਾਹਨਤਾਂ ਪਾਓ ਤੇ ਦੱਸੋ ਕਿ ਅਸੀਂ ਕੀ ਕਰ ਸਕਦੇ ਹਾਂ। ਪੰਜਾਬ ਦੇ ਉਹ ਦਿਨ ਵੀ ਸਨ ਜਦੋਂ ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਸੀ ਤੇ ਜਿੱਥੇ ਹਰ ਵਰਗ ਦੇ ਮਸਲੇ ਹੱਲ ਹੁੰਦੇ ਸੀ, ਉੱਥੇ ਜੇ ਕੋਈ ਕਿਸਾਨਾਂ ਨੂੰ ਮੁਸ਼ਕਲਾਂ ਆਉਂਦੀਆਂ ਸੀ ਤਾਂ ਗਲ ਨਾਲ ਲਾਉਂਦੇ ਸੀ, ਕੋਲ ਜਾ ਕੇ ਬਹਿੰਦੇ ਸੀ ਤੇ ਪਿਆਰ ਤੇ ਮੁਹੱਬਤ ਦੇ ਨਾਲ, ਸਤਿਕਾਰ ਦੇ ਨਾਲ ਸਾਰੇ ਮਸਲੇ ਹੱਲ ਕਰਦੇ ਸੀ। ਪਰ ਅੱਜ ਦੇ ਮੁੱਖ ਮੰਤਰੀਆਂ ਤੇ ਉਹ ਮੁੱਖ ਮੰਤਰੀਆਂ ਵਿੱਚ ਜੀਮਾਨ ਜ਼ਮੀਨ ਆਸਮਾਨ ਦਾ ਫਰਕ ਹੈ। ਅੱਜ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਜਾਓ ਜੋ ਹੁੰਦਾ ਕਰ ਲਓ, ਤੇ ਇਹ ਹੁਣ ਕਿਸਾਨ ਤੇ ਪੰਜਾਬ ਦੇ ਨੌਜਵਾਨ ਤੇ ਹਰ ਵਰਗ ਕਰਕੇ ਵੀ ਦਿਖਾਊਗਾ। ਨੱਠਦਿਆਂ ਨੂੰ ਰਾਹ ਨਹੀਂ ਲੱਭਣਾ ਤੈਨੂੰ ਬਦਲਾਅ ਵਾਲੇ ਮੁੱਖ ਮੰਤਰੀ ਨੂੰ। ਤੁਹਾਡੇ ਕੋਲੋਂ ਜੋ ਕੁਝ ਹੁੰਦਾ ਕਰ ਲਓ। ਇਹ ਬੋਲ ਸਨ ਪੰਜਾਬ ਦੇ ਹੰਕਾਰੀ ਮੁੱਖ ਮੰਤਰੀ ਦੇ, ਭਗਵੰਤ ਮਾਨ ਦੇ, ਕੱਲ ਕਿਸਾਨ ਆਗੂਆਂ ਨਾਲ ਮੀਟਿੰਗ ਕਰਦੇ ਹੋਏ ਚੰਡੀਗੜ੍ਹ ਵਿਖੇ। ਵਿੱਚੋਂ ਮੀਟਿੰਗ ਦੇ ਉੱਠ ਕੇ ਚਲਿਆ ਗਿਆ ਤੇ ਕਹਿੰਦਾ ਜੋ ਹੁੰਦਾ ਤੁਹਾਡੇ ਕੋਲੋਂ ਕਰ ਲਓ। ਮੇਰੀ ਬੇਨਤੀ ਹੈ ਪੰਜਾਬ ਦੇ ਕੱਲੇ-ਕੱਲੇ ਕਿਸਾਨ ਨੂੰ, ਕੱਲੇ-ਕੱਲੇ ਨੌਜਵਾਨ ਨੂੰ, ਹਰ ਵਰਗ ਨੂੰ, ਇਹ ਤਾਨਾਸ਼ਾਹੀ ਮੁੱਖ ਮੰਤਰੀ ਨੂੰ ਜਵਾਬ ਜ਼ਰੂਰ ਦੇਣਾ ਆਪਾਂ ਨੇ ਕਿ ਅਸੀਂ ਕੀ ਕਰ ਸਕਦੇ ਹਾਂ। ਇਹ ਲੋਕ ਜਿਹੜੇ ਤੈਨੂੰ ਗੱਦੀ ਤੇ ਬਿਠਾ ਸਕਦੇ ਨੇ, ਲਾਹ ਵੀ ਸਕਦੇ ਨੇ, ਤੇਰਾ ਜਲੂਸ ਵੀ ਕੱਢ ਸਕਦੇ ਨੇ, ਕਿਉਂਕਿ ਨੱਚ ਕੇ, ਗਾ ਕੇ, ਝੂਠ ਬੋਲ ਕੇ ਦਬਦਾ ਕਿੱਥੇ ਆ। ਹੋਰ ਦੂਜੇ ਆਗੂਆਂ ਨੂੰ ਗਾਲਾਂ ਕੱਢ ਕੱਢ ਕੇ ਤੂੰ ਪੰਜਾਬ ਦਾ ਮੁੱਖ ਮੰਤਰੀ ਲਾਰੇ ਲਾ ਕੇ ਬਣ ਤਾਂ ਗਿਆ, ਪਰ ਤੇਰੇ ਕੋਲੋਂ ਇਹ ਕੁਰਸੀ ਚੱਲ ਰਹੀ ਨਹੀਂ, ਕਿਉਂਕਿ ਤੇਰੇ ਕੋਲੋਂ ਕਾਬਲੀਅਤ ਨਹੀਂ ਕਿ ਤੂੰ ਪੰਜਾਬ ਨੂੰ ਲੈ ਕੇ ਚੱਲ ਸਕੇ।
ਅੱਜ ਸਵੇਰ ਤੋਂ ਪੰਜਾਬ ਦੇ ਸਾਰੇ ਵੱਖ-ਵੱਖ ਕਿਸਾਨ ਆਗੂਆਂ ਦੇ ਘਰੇ ਛਾਪੇਮਾਰੀ, ਉਹਨਾਂ ਨੂੰ ਘਰੋਂ ਪੁਲਿਸ ਚੱਕੀ ਚੱਕ ਰਹੀ ਆ, ਘਰੇ ਪੁਲਿਸ ਦੇ ਨਾਕਾਬੰਦੀ ਕੀਤੀ ਹੋਈ ਆ। ਸੋ ਇਹ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਨੇ ਕਿ ਪੰਜਾਬ ਦਾ ਮੁੱਖ ਮੰਤਰੀ ਕਰਦਾ ਵੀ ਕੁਝ ਨਹੀਂ, ਮਸਲੇ ਵੀ ਨਹੀਂ ਸਮਾਰਦਾ, ਜੇ ਕੋਈ ਆਪਣੇ ਹੱਕਾਂ ਲਈ ਲੜਦਾ ਉਹਨੂੰ ਬੋਲਣ ਵੀ ਨਹੀਂ ਦਿੰਦਾ। ਕਹਿੰਦੇ ਕੁੱਟਾਂਗੇ ਵੀ ਤੇ ਰੋਣ ਵੀ ਨਹੀਂ ਦਿਆਂਗੇ, ਬੋਲਣ ਵੀ ਨਹੀਂ ਦਿਆਂਗੇ। ਇਹ ਹਾਲਾਤ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ। ਇਤਿਹਾਸ ਦਾ ਸਭ ਤੋਂ ਹੰਕਾਰੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੋਂ ਹੋਇਆ। ਐਨਐਸਏ ਤੀਹ ਸਾਲ ਬਾਅਦ ਇਹਦੇ ਰਾਜ ਵਿੱਚ ਲੱਗੇ। ਕਿਸਾਨਾਂ ਦੇ ਜਿਹੜੀ ਫੜੋ ਫੜੀ, ਜਿਹੜੀਆਂ ਕੁੱਟਮਾਰਾਂ ਹਰ ਰੋਜ਼ ਧਰਨਿਆਂ ਤੇ ਹੋ ਰਹੀਆਂ ਨੇ, ਇਹ ਵੀ ਤੀਹ ਸਾਲ ਬਾਅਦ ਮੈਂ ਸਮਝਦਾ ਕਿ ਇਹ ਹੰਕਾਰੀ ਮੁੱਖ ਮੰਤਰੀ ਦੇ ਰਾਜ ਵਿੱਚ ਹੋਣ ਲੱਗਿਆ। ਸੋ ਜਿੱਥੇ ਕਿਸਾਨ ਆਗੂ ਨੂੰ ਭੱਦੀ ਸ਼ਬਦਾਵਲੀ ਬੋਲਣੀ, ਇਹ ਕਹਿ ਦੇਣਾ ਕਿ ਜਾਓ ਜੋ ਹੁੰਦਾ ਕਰ ਲਓ, ਇਹ ਕਰਕੇ ਦਿਖਾਉਣਗੇ ਪੰਜਾਬ ਦੇ ਲੋਕ ਤੈਨੂੰ, ਤੇ ਇਹਦਾ ਇਹਦਾ ਤੈਨੂੰ ਫਲ ਵੀ ਭੋਗਣਾ ਪੈਣਾ। ਤੇ ਕਿਸਾਨ ਆਗੂ ਨੂੰ ਜਿਹੜਾ ਤੁਸੀਂ ਘਰੋਂ ਘਰੀ ਸਵੇਰ ਦੇ ਅੱਜ ਫੜੋ ਫੜੀ, ਕੱਲੇ ਕੱਲੇ ਕਿਸਾਨ ਆਗੂ ਦੇ ਘਰੇ ਜਿਹੜੀਆਂ ਪੁਲਿਸ ਦੀਆਂ ਜਿਪਸੀਆਂ ਘਰਾਂ ਦੇ ਬਾਹਰ ਲਾਈਆਂ ਹੋਈਆਂ ਨੇ, ਬੜੀਆਂ ਮੰਦਭਾਗੀਆਂ ਨੇ। ਸੋ ਮੇਰੀ ਬੇਨਤੀ ਹੈ ਪੰਜਾਬ ਦੇ ਹਰ ਵਰਗ ਨੂੰ, ਇਹੋ ਜਿਹੇ ਮੁੱਖ ਮੰਤਰੀ ਲਾਹਨਤਾਂ ਪਾਓ ਤੇ ਦੱਸੋ ਕਿ ਅਸੀਂ ਕੀ ਕਰ ਸਕਦੇ ਹਾਂ। ਪੰਜਾਬ ਦੇ ਉਹ ਦਿਨ ਵੀ ਸਨ ਜਦੋਂ ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਸੀ ਤੇ ਜਿੱਥੇ ਹਰ ਵਰਗ ਦੇ ਮਸਲੇ ਹੱਲ ਹੁੰਦੇ ਸੀ, ਉੱਥੇ ਜੇ ਕੋਈ ਕਿਸਾਨਾਂ ਨੂੰ ਮੁਸ਼ਕਲਾਂ ਆਉਂਦੀਆਂ ਸੀ ਤਾਂ ਗਲ ਨਾਲ ਲਾਉਂਦੇ ਸੀ, ਕੋਲ ਜਾ ਕੇ ਬਹਿੰਦੇ ਸੀ ਤੇ ਪਿਆਰ ਤੇ ਮੁਹੱਬਤ ਦੇ ਨਾਲ, ਸਤਿਕਾਰ ਦੇ ਨਾਲ ਸਾਰੇ ਮਸਲੇ ਹੱਲ ਕਰਦੇ ਸੀ। ਪਰ ਅੱਜ ਦੇ ਮੁੱਖ ਮੰਤਰੀਆਂ ਤੇ ਉਹ ਮੁੱਖ ਮੰਤਰੀਆਂ ਵਿੱਚ ਜੀਮਾਨ ਜ਼ਮੀਨ ਆਸਮਾਨ ਦਾ ਫਰਕ ਹੈ। ਅੱਜ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਜਾਓ ਜੋ ਹੁੰਦਾ ਕਰ ਲਓ, ਤੇ ਇਹ ਹੁਣ ਕਿਸਾਨ ਤੇ ਪੰਜਾਬ ਦੇ ਨੌਜਵਾਨ ਤੇ ਹਰ ਵਰਗ ਕਰਕੇ ਵੀ ਦਿਖਾਊਗਾ। ਨੱਠਦਿਆਂ ਨੂੰ ਰਾਹ ਨਹੀਂ ਲੱਭਣਾ ਤੈਨੂੰ ਬਦਲਾਅ ਵਾਲੇ ਮੁੱਖ ਮੰਤਰੀ ਨੂੰ।